ਦਿੰਦਾ ਨਹੀਂ ਥੱਕਦਾ, ਬਸ ਭਾਵਨਾ ਬਣਾ ਲੈ, ਸੁਰਤ ਵਿੱਚ ਗੁਰੂ ਨੂੰ ਵਸਾ ਲੈ, ਬਾਣੀ ਨੂੰ ਸੁਰਤ ਰੂਪੀ ਘਰ ਵਿੱਚ ਲੈ ਜਾ। ਜਿਵੇਂ ਭਾਈ ਆਦਮ ਜੀ ਪਿੰਡ ਬਿੱਜੂ ਦੇ ਰਹਿਣ ਵਾਲੇ ਹੈ। ਭਾਈ ਆਦਮ ਜੀ ਭਾਈ ਆਦਮ ਜੀ ਕੋਲ ਧਨ ਜ਼ਮੀਨ ਤੇ ਹੈ, ਘਰ ਦਾ ਗੁਜ਼ਾਰਾ ਬੜਾ ਸੋਹਣਾ ਹੋ ਜਾਂਦਾ ਹੈ। ਬਸ ਇੱਕੋ ਗੱਲ ਦੀ ਕਮੀ ਹੈ ਵੀ ਘਰ ਦੇ ਵਿੱਚ ਕੋਈ ਔਲਾਦ ਨਹੀਂ ਆ। ਕਾਫੀ ਲੰਮਾ ਸਮਾਂ ਹੋ ਗਿਆ ਵਿਆਹ ਹੋਏ ਨੂੰ, ਘਰ ਦੇ ਵਿੱਚ ਔਲਾਦ ਨਾ ਹੋਣ ਕਰਕੇ ਭਾਈ ਆਦਮ ਜੀ ਉਦਾਸ ਜਿਹੇ ਰਹਿੰਦੇ ਨੇ, ਹਮੇਸ਼ਾ ਚਿਹਰੇ ਤੇ ਉਦਾਸੀ ਰਹਿੰਦੀ ਹੈ। ਘਰ ਵਾਲੀ ਹਮੇਸ਼ਾ ਉਦਾਸ ਰਹਿੰਦੀ ਹੈ। ਘਰ ਦੇ ਵਿੱਚ ਸਭ ਕੁਝ ਹੋਣ ਦੇ ਬਾਵਜੂਦ ਵੀ ਉਦਾਸ ਹੈ, ਅੰਦਰ ਖੜਾਓ ਨਹੀਂ ਹੈ। ਆਤਮਿਕ ਤੌਰ ਤੇ ਦੁਖੀ ਹੋਇਆ ਪਿਆ ਭਾਈ ਆਦਮ ਜੀ ਤੇ ਉਹਦੇ ਘਰ ਵਾਲੀ। ਇੱਕ ਦਿਨ ਗੁਰੂ ਨਾਨਕ ਦੇ ਘਰ ਦੀ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਮਹਿਮਾ ਉਪਮਾ ਸੁਣ ਲਈ ਵੀ ਮਹਾਰਾਜ ਤੋਂ ਜੋ ਮੰਗੀਏ ਉਹ ਮਿਲ ਜਾਂਦਾ, ਜੋ ਮੰਗੀਏ। ਜਦੋਂ ਪਾਤਸ਼ਾਹ ਦੇ ਘਰ ਦੀ ਮਹਿਮਾ ਸੁਣੀ ਤੇ ਇੱਕ ਆਸ ਜਾਗ ਪਈ ਵੀ ਕਿਉਂ ਨਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਚੱਲੀਏ। ਘਰ ਵਾਲੀ ਨੇ ਕਿਹਾ ਵੀ ਠੀਕ ਹੈ, ਚਲੇ ਜਾਂਦੇ ਆਂ। ਆਪਾਂ ਬੜੇ ਪੀਰ ਫਕੀਰ ਮਨਾਏ, ਪਰ ਕਿਸੇ ਨੇ ਸਾਡੀ ਝੋਲੀ ਨਹੀਂ ਭਰੀ। ਚਲੋ ਇਸ ਦਰ ਤੇ ਵੀ ਜਾ ਕੇ ਦੇਖ ਲੈਂਦੇ ਆ ਵੀ ਇੱਥੋਂ ਕੀ ਮਿਲਦਾ, ਇੱਥੋਂ ਕੀ ਪ੍ਰਾਪਤ ਹੋ ਜਾਣਾ, ਇੱਥੇ ਵੀ ਜਾ ਕੇ ਦੇਖ ਲੈਂਦੇ ਆ। ਭਾਈ ਆਦਮ ਜੀ ਤੇ ਉਹਦੇ ਘਰ ਵਾਲੀ ਦੋਨੋਂ ਪਤੀ ਪਤਨੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਪਹੁੰਚ ਗਏ। ਜਾ ਕੇ ਇੱਕ ਸਿੱਖ ਨੂੰ ਪੁੱਛਦੇ ਐ ਵੀ ਭਾਈ ਸਿੱਖਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੋਂ ਜੋ ਮੰਗੀਏ ਸੋ ਮਿਲ ਜਾਂਦਾ। ਗੁਰੂ ਜਵਾਬ ਤੇ ਨਹੀਂ ਦਿੰਦਾ, ਗੁਰੂ ਮਨਾ ਤੇ ਨਹੀਂ ਕਰਦਾ। ਸਿੱਖ ਨੇ ਕਿਹਾ, ਭਾਈ ਇਹ ਤੇ ਗੁਰੂ ਦੀ ਮਰਜ਼ੀ ਹੈ, ਇਹ ਤੇ ਗੁਰੂ ਦੀ ਮਰਜ਼ੀ ਹੈ। ਗੁਰੂ ਭਾਵਨਾ ਦੇਖਦਾ, ਗੁਰੂ ਪ੍ਰੇਮ ਦੇਖਦਾ। ਗੁਰੂ ਦੀ ਮਰਜ਼ੀ ਹੈ ਦੇਣਾ ਜਾਂ ਨਹੀਂ ਦੇਣਾ। ਵੈਸੇ ਜੋ ਪਾਤਸ਼ਾਹ ਤੋਂ ਮੰਗੀਏ ਸੋ ਮਿਲ ਜਾਂਦਾ। ਫਿਰ ਭਾਈ ਆਦਮ ਜੀ ਕਹਿੰਦੇ ਵੀ ਜੇ ਗੁਰੂ ਤੋਂ ਲੈਣਾ ਹੀ ਹੋਵੇ, ਵੀ ਗੁਰੂ ਮਨਾ ਹੀ ਨਾ ਕਰ ਸਕੇ, ਕੋਈ ਅਜਿਹੀ ਜੁਗਤੀ ਦੱਸੋ ਵੀ ਗੁਰੂ ਮਨਾ ਨਾ ਕਰ ਸਕੇ, ਜੋ ਮੰਗੀਏ ਸਾਨੂੰ ਮਿਲ ਜਾਏ, ਜੋ ਮੰਗੀਏ। ਸਿੱਖ ਨੇ ਕਿਹਾ ਵੀ ਤੁਸੀਂ ਇਹੋ ਜਿਹਾ ਕੀ ਮੰਗਣਾ ਗੁਰੂ ਪਾਸੋਂ? ਉਹਨਾਂ ਕਿਹਾ, ਭਾਈ ਸਿੱਖਾ, ਸਾਡੇ ਘਰ ਧਨ ਜ਼ਮੀਨ ਗੁਰੂ ਦਾ ਦਿੱਤਾ ਬਹੁਤ ਕੁਝ ਆ, ਬਸ ਘਰ ਦੇ ਵਿੱਚ ਔਲਾਦ ਹੈ ਨਹੀਂ, ਔਲਾਦ ਦੀ ਲਾਲਸਾ ਵਿੱਚ ਅਸੀਂ ਬੜੇ ਥਾਵਾਂ ਤੇ ਗਏ ਗਏ ਬੜੇ ਪੀਰ ਫਕੀਰ ਮਨਾਏ, ਔਲੀਆਂ ਦੇ ਸੋਹਿਲੇ ਗਾਏ, ਪਰ ਕਿਸੇ ਨੇ ਸਾਡੀ ਝੋਲੀ ਨਾ ਭਰੀ। ਅਸੀਂ ਗੁਰੂ ਰਾਮਦਾਸ ਮਹਾਰਾਜ ਦੀ ਮਹਿਮਾ ਸੁਣ ਕੇ ਆਏ ਹਾਂ ਵੀ ਇੱਥੋਂ ਜੋ ਕੁਝ ਮੰਗੀਏ ਸੋ ਮਿਲ ਜਾਂਦਾ, ਜੋ ਮੰਗੀਏ ਸੋ ਮਿਲ ਜਾਂਦਾ। ਗੁਰੂ ਨੇ ਬਖਸ਼ਿਸ਼ ਕਰਤੀ। ਭਾਈ ਆਦਮ ਜੀ ਕਹਿੰਦਾ ਫਿਰ ਕੋਈ ਜੁਗਤੀ ਦੱਸ ਦਿਓ ਵੀ ਗੁਰੂ ਜਵਾਬ ਹੀ ਨਾ ਦੇ ਸਕੇ। ਉਸ ਸਿੱਖ ਨੇ ਕਿਹਾ, ਭਾਈ ਫਿਰ ਸੇਵਾ ਕਰੋ। ਗੁਰੂ ਸੇਵਾ ਤੇ ਬੜਾ ਖੁਸ਼ ਹੁੰਦਾ। ਪਾਤਸ਼ਾਹ ਜੀ ਸੇਵਾ ਤੇ ਬੜੇ ਖੁਸ਼ ਹੁੰਦੇ ਨੇ। ਸੇਵਾ ਦੇ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਜਪਦੇ ਰਹਿਣਾ, ਬਾਣੀ ਨੂੰ ਗਾਉਂਦੇ ਰਹਿਣਾ, ਕਿਸੇ ਦੇ ਨਾਲ ਈਰਖਾ ਦਵੈਕ ਨਹੀਂ ਕਰਨੀ, ਕਿਸੇ ਨੂੰ ਅਪ ਸ਼ਬਦ ਮਾੜਾ ਸ਼ਬਦ ਨਹੀਂ ਬੋਲਣਾ, ਹਮੇਸ਼ਾ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਭਾਈ ਆਦਮ ਜੀ ਕਹਿੰਦੇ ਠੀਕ ਹੈ। ਹੁਣ ਭਾਈ ਆਦਮ ਜੀ ਲੰਗਰ ਦੇ ਵਿੱਚ ਸੇਵਾ ਕਰਨ ਲੱਗ ਪਏ। ਭਾਈ ਆਦਮ ਦੀ ਘਰ ਵਾਲੀ ਪਤਨੀ ਸੇਵਾ ਕਰਨ ਲੱਗ ਪਈ। ਜੰਗਲ ਦੇ ਵਿੱਚ ਦੋਨੋਂ ਪਤੀ ਪਤਨੀ ਜਾਂਦੇ ਐ, ਲੱਕੜਾਂ ਜੰਗਲ ਦੇ ਵਿੱਚੋਂ ਕੱਟ ਕੇ ਲਿਆਉਂਦੇ, ਸਿਰ ਉੱਤੇ ਪੰਡ ਚੁੱਕ ਕੇ ਗੁਰੂ ਰਾਮਦਾਸ ਮਹਾਰਾਜ ਦੇ ਲੰਗਰਾਂ ਦੇ ਵਿੱਚ ਪਾ ਦਿੰਦੇ ਐ। ਇੱਕ ਪੰਡ ਆਪਣੇ ਘਰ ਲੈ ਜਾਂਦੇ ਐ, ਇੱਕ ਪੰਡ ਗੁਰੂ ਰਾਮਦਾਸ ਬਾਪੂ ਦੇ ਲੰਗਰਾਂ ਦੇ ਵਿੱਚ ਲੰਗਰ ਤਿਆਰ ਕਰਨ ਵਾਸਤੇ ਲੱਕੜਾਂ ਦੀ ਪੰਡ ਲੈ ਕੇ ਆਉਂਦੇ। ਇਸੇ ਤਰ੍ਹਾਂ ਉਹਨਾਂ ਨੇ ਆਪਣੀ ਸੇਵਾ ਨੂੰ ਨਿਰੰਤਰ ਜਾਰੀ ਰੱਖਿਆ, ਕਦੇ ਵਿਘਨ ਨਾ ਪੈਣ ਦਿੱਤੀ। ਇੱਕ ਦਿਨ ਅੰਤਾਂ ਦੀ ਬਾਰਿਸ਼ ਹੋਈ, ਪੋਹ ਦਾ ਮਹੀਨਾ, ਅੰਤਾਂ ਦੀ ਬਾਰਿਸ਼, ਅੰਤਾਂ ਦੀ ਠੰਡ ਪੈਣੀ ਸ਼ੁਰੂ ਹੋਈ। ਲੰਗਰਾਂ ਦੇ ਵਿੱਚੋਂ ਲੱਕੜ ਅੱਗ ਮਸਤਾਨੀ ਹੋਣ ਲੱਗੀ, ਲੱਕੜਾਂ ਖਤਮ ਹੋਣ ਲੱਗੀਆਂ, ਵਧਣ ਲੱਗੀਆਂ। ਭਾਈ ਆਦਮ ਜੀ ਨੇ ਦੇਖਿਆ ਵੀ ਲੰਗਰ ਮਸਤਾਨਾ ਹੋ ਜਾਣਾ, ਉਧਰੋਂ ਸੰਗਤ ਵੀ ਬੈਠੀ ਹੈ, ਸੰਗਤ ਠਰੂ ਠਰੂ ਕਰਦੀ ਹੈ ਠੰਡ ਦੇ ਨਾਲ, ਸੰਗਤ ਕੰਬ ਰਹੀ ਹੈ, ਸਰੀਰ ਠੰਡ ਝੱਲ ਨਹੀਂ ਰਿਹਾ। ਉਧਰੋਂ ਲੱਕੜਾਂ ਵੀ ਖਤਮ ਹੋ ਚੱਲੀਆਂ। ਭਾਈ ਆਦਮ ਜੀ ਆਪਣੇ ਘਰ ਜਾਂਦੇ, ਆਪਣੇ ਘਰ ਜਿਹੜੀਆਂ ਲੱਕੜਾਂ ਪਈਆਂ ਸੀ ਨਾ, ਉਹਨਾਂ ਨੂੰ ਚੁੱਕ ਕੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੈ ਕੇ ਆਉਂਦੇ। ਤੇ ਭਾਈ ਆਦਮ ਜੀ ਲੰਗਰ ਦੇ ਵਿੱਚ ਅੱਗ ਬਾਲਦੇ ਤੇ ਛੋਟੀਆਂ-ਛੋਟੀਆਂ ਢੇਰੀਆਂ ਲਾ ਕੇ ਉਹਨਾਂ ਨੂੰ ਅੱਗ ਲਾ ਕੇ ਧੂਣੀਆਂ ਬਾਲ ਦਿੱਤੀਆਂ। ਸੰਗਤ ਨੂੰ ਕਿਹਾ ਵੀ ਸੇਕ ਲਓ। ਸੰਗਤ ਅੱਗ ਸੇਕਣ ਲੱਗੀ, ਉੱਥੇ ਤੇ ਰੰਗ ਹੀ ਹੋਰ ਬਣ ਗਿਆ। ਵਾਹਿਗੁਰੂ ਵਾਹਿਗੁਰੂ ਬਾਣੀ ਦਾ ਰਸ, ਬਾਣੀ ਚੱਲਣ ਲੱਗ ਪਈ। ਸੰਗਤ ਸੋਹਿਲੇ ਗਾਉਣ ਲੱਗ ਪਈ ਗੁਰੂ ਰਾਮਦਾਸ ਮਹਾਰਾਜ ਦੇ। ਇੱਧਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਵੀ ਪਤਾ ਲੱਗ ਗਿਆ ਵੀ ਲੰਗਰ ਦੇ ਵਿੱਚ ਲੱਕੜਾਂ ਘਟ ਗਈਆਂ, ਲੰਗਰ ਮਸਤਾਨਾ ਹੋਣ ਲੱਗਿਆ। ਇੱਧਰ ਭਾਈ ਆਦਮ ਜੀ ਵੀ ਦੇਖਦੇ ਆ ਵੀ ਜੋ ਲੱਕੜਾਂ ਘਰੋਂ ਲਿਆਂਦੀਆਂ ਉਹ ਵੀ ਮੁੱਕਣ ਲੱਗੀਆਂ ਨੇ। ਭਾਈ ਆਦਮ ਜੀ ਫਿਰ ਆਪਣੇ ਘਰ ਗਏ, ਆਪਣੇ ਘਰ ਦੇ ਬੂਹੇ ਬੜੇ ਮਿਹਨਤ ਕਰਕੇ, ਭੁੱਖ ਰੱਖ ਰੱਖ ਕੇ, ਗਰੀਬੀ ਦੇਖ ਦੇਖ ਕੇ ਬਣਾਏ ਸੀ। ਮਸਾਂ ਮਸਾਂ ਤੇ ਘਰ ਦੇ ਬੂਹੇ ਬਾਰੀਆਂ ਬਣਾਈਆਂ। ਭਾਈ ਆਦਮ ਜੀ ਆਪਣੇ ਘਰ ਦੇ ਬੂਹੇ ਬਾਰੀਆਂ ਭੰਨਣੇ ਸ਼ੁਰੂ ਕਰ ਦਿੱਤੇ ਭਾਈ ਆਦਮ ਜੀ ਨੇ। ਭਾਈ ਆਦਮ ਦੇ ਘਰ ਵਾਲੀ ਪੁੱਛਦੀ ਐ, ਪਤੀ ਪਰਮੇਸ਼ਰ ਜੀ, ਮਸਾਂ ਮਸਾਂ ਤੇ ਆਪਣੇ ਘਰ ਨੂੰ ਬੂਹੇ ਬਾਰੀਆਂ ਲੱਗੀਆਂ ਨੇ ਤੇ ਕਿਉਂ ਭੰਨੀ ਜਾਂਦੇ ਹੋ? ਉਹਨੇ ਕਿਹਾ, ਭਗਵਾਨ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੰਗਰ ਮਸਤਾਨਾ ਹੋਣ ਲੱਗਿਆ, ਲੰਗਰ ਦੇ ਵਿੱਚ ਲੱਕੜਾਂ ਮੁੱਕ ਚੱਲੀਆਂ ਨੇ, ਸੰਗਤ ਵੀ ਬੈਠੀ ਹੈ, ਸੰਗਤ ਸੰਗਤ ਠਰੂ ਠਰੂ ਕਰਦੀ ਹੈ, ਉੱਤੋਂ ਬਾਰਿਸ਼ ਪੈ ਰਹੀ ਹੈ, ਉੱਤੋਂ ਪੋਹ ਦਾ ਮਹੀਨਾ ਹੈ, ਸਰੀਰ ਠਰ ਰਹੇ ਨੇ। ਇਹ ਬੂਹੇ ਬਾਰੀਆਂ ਆਪਾਂ ਫਿਰ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਲਾ ਲਾਂਗੇ। ਹੁਣ ਪਾਤਸ਼ਾਹ ਦੀ ਵਡਿਆਈ ਲੈਣ ਦਾ ਸਮਾਂ ਹੈ।
ਤੇ ਘਰ ਵਾਲੀ ਨੇ ਕਿਹਾ, ਠੀਕ ਹੈ ਪਤੀ ਪਰਮੇਸ਼ਰ, ਇਹ ਸਭ ਕੁਝ ਹੀ ਗੁਰੂ ਰਾਮਦਾਸ ਮਹਾਰਾਜ ਗੁਰੂ ਨਾਨਕ ਦਾ ਦਿੱਤਾ ਹੋਇਆ ਹੈ, ਇਹ ਤੇ ਫਿਰ ਮਹਾਰਾਜ ਆਪਾਂ ਨੂੰ ਬਣਾ ਦੇਣਗੇ। ਦੋਨੋਂ ਪਤੀ ਪਤਨੀ ਨੇ ਰਲ ਕੇ ਘਰ ਦੇ ਬੂਹੇ ਬਾਰੀਆਂ ਭੰਨ ਕੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੱਕੜਾਂ ਪਹੁੰਚਾ ਦਿੱਤੀਆਂ। ਬੂਹੇ ਬਾਰੀਆਂ ਦੇ ਟੋਟੇ ਕਰ ਕਰਕੇ ਭਾਈ ਆਦਮ ਜੀ ਸੰਗਤਾਂ ਨੂੰ ਅੱਗ ਸਕਾ ਰਹੇ, ਲੰਗਰ ਤਿਆਰ ਹੋ ਰਿਹਾ ਹੋ ਰਿਹਾ। ਜਦੋਂ ਅੰਮ੍ਰਿਤ ਵੇਲਾ ਹੋਇਆ ਨਾ, ਪਾਤਸ਼ਾਹ ਜੀ ਆਏ। ਪਾਤਸ਼ਾਹ ਜੀ ਨੂੰ ਬੜਾ ਫਿਕਰ ਸੀ ਵੀ ਰਾਤ ਸੁਣਿਆ ਵੀ ਲੱਕੜਾਂ ਖਤਮ ਹੋ ਗਈਆਂ। ਤੇ ਜਦੋਂ ਪਾਤਸ਼ਾਹ ਜੀ ਲੰਗਰ ਵਿੱਚ ਆਏ ਤੇ ਮਾਹੌਲ ਦੇਖ ਕੇ ਮਹਾਰਾਜ ਬੜੇ ਖੁਸ਼ ਹੋਏ। ਇੱਕ ਸਿੱਖ ਨੂੰ ਪੁੱਛਦੇ ਸੇਵਾਦਾਰ ਸੇਵਾਦਾਰ ਨੂੰ, ਭਾਈ ਵੀ ਅਸੀਂ ਤੇ ਸੁਣਿਆ ਸੀ ਵੀ ਲੰਗਰ ਵਿੱਚ ਲੱਕੜਾਂ ਮਸਤਾਨੀਆਂ ਹੋ ਚੱਲੀਆਂ ਨੇ, ਮੁੱਕ ਚੱਲੀਆਂ ਨੇ, ਤੇ ਲੱਕੜਾਂ ਦਾ ਪ੍ਰਬੰਧ ਕਿਵੇਂ ਹੋਇਆ, ਕਿਹਨੇ ਕੀਤਾ? ਪਾਤਸ਼ਾਹ, ਇੱਥੇ ਇੱਕ ਸੇਵਾਦਾਰ ਆਇਆ ਭਾਈ ਆਦਮ ਜੀ, ਪਹਿਲਾਂ ਉਹ ਆਪਣੇ ਘਰੋਂ ਲੱਕੜਾਂ ਲੈ ਕੇ ਆਇਆ। ਪਾਤਸ਼ਾਹ, ਜਦੋਂ ਉਹ ਲੱਕੜਾਂ ਮੁੱਕ ਚੱਲੀਆਂ ਤੇ ਭਾਈ ਆਦਮ ਜੀ ਆਪਣੇ ਘਰ ਦੇ ਬੂਹੇ ਬਾਰੀਆਂ ਭੰਨ ਕੇ ਲੈ ਕੇ ਆਏ। ਪਾਤਸ਼ਾਹ ਜੀ ਕਹਿੰਦੇ, ਅੱਛਾ ਕਿੱਥੇ ਨੇ ਭਾਈ ਆਦਮ ਜੀ? ਪਾਤਸ਼ਾਹ, ਉਹ ਦੇਖੋ ਹਜੇ ਵੀ ਬਾਰ ਨੂੰ ਭੰਨਦਾ ਪਿਆ ਹੈ, ਹਜੇ ਵੀ ਬਾਰ ਦੇ ਟੋਟੇ ਕਰ ਰਿਹਾ ਹੈ। ਪਾਤਸ਼ਾਹ ਨੇ ਸੇਵਾਦਾਰ ਨੂੰ ਕਿਹਾ ਵੀ ਭਾਈ ਆਦਮ ਨੂੰ ਬੁਲਾਓ। ਸੇਵਾਦਾਰ ਨੇ ਕਿਹਾ, ਆਦਮ ਜੀ, ਤੁਹਾਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸੱਦਿਆ ਬੁਲਾਇਆ। ਦਵਾ ਦਵ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਹੋ ਨਤਮਸਤਕ ਮੱਥਾ ਟੇਕ ਕੇ ਗਲ ਵਿੱਚ ਪੱਲੂ ਪਾ ਕੇ ਝੋਲੀ ਅੱਡ ਕੇ ਕਿਹਾ, ਪਾਤਸ਼ਾਹ ਕੀ ਹੁਕਮ ਹੈ? ਪਾਤਸ਼ਾਹ ਜੀ ਕਹਿੰਦੇ, ਆਦਮ ਜੀ, ਤੇਰੀ ਸੇਵਾ ਤੋਂ ਅਸੀਂ ਬੜੇ ਖੁਸ਼ ਹਾਂ। ਇਹ ਸੇਵਾ ਕੋਈ ਆਸ ਰੱਖ ਕੇ ਕਰਦਾ ਹੈ, ਕੋਈ ਆਸ ਲੈ ਕੇ ਆਇਆ ਹੈ, ਸੇਵਾ ਕਰਦਾ ਹੈ, ਕੁਝ ਚਾਹੀਦਾ ਹੈ, ਮੰਗ ਲਾ, ਜੇ ਕੁਝ ਮੰਗਣਾ ਤੇ ਅੱਜ ਤੈਨੂੰ ਸਭ ਕੁਝ ਹੀ ਦੇ ਦੇਣਾ, ਮੰਗ ਲਾ ਕੀ ਮੰਗਣਾ। ਹੁਣ ਇੱਕ ਤੇ ਭਾਈ ਆਦਮ ਦੀ ਉਮਰ ਅੱਸੀ ਸਾਲ ਦੀ, ਮੂੰਹ ਦਾ ਦਾੜਾ ਚਿੱਟਾ ਹੈ, ਸਿਰ ਦੇ ਕੇਸ ਚਿੱਟੇ ਨੇ। ਹੁਣ ਕੀ ਮੰਗੇ ਭਾਈ ਆਦਮ ਜੀ, ਇਹ ਤੇ ਕਹਿ ਨਹੀਂ ਸਕਦੇ ਵੀ ਮਹਾਰਾਜ ਮੈਨੂੰ ਪੁੱਤ ਚਾਹੀਦਾ।
ਕਿਉਂਕਿ ਡਰਦਾ ਭਾਈ ਆਦਮ ਜੀ ਡਰਦੇ ਨੇ ਵੀ ਜੇ ਮੈਂ ਕਹਿ ਦਿੱਤਾ ਵੀ ਪੁੱਤ ਚਾਹੀਦਾ ਤੇ ਸੰਗਤ ਕੀ ਕਹੂਗੀ, ਵੀ ਅੱਸੀ ਸਾਲ ਦੀ ਉਮਰ ਹੈ, ਬੁੱਢਾ ਹੋਇਆ ਪਿਆ ਤੇ ਪੁੱਤ ਦੀ ਆਸ ਲਈ ਬੈਠਾ। ਆਖੋ ਸਤਨਾਮ ਸ਼੍ਰੀ। ਕਹਿੰਦਾ ਮਹਾਰਾਜ ਮੈਨੂੰ ਕੁਝ ਨਹੀਂ ਚਾਹੀਦਾ, ਪਾਤਸ਼ਾਹ ਬਸ ਮੈਨੂੰ ਸਿੱਖੀ ਦੇ ਦਿਓ ਤੇ ਆਪਣੇ ਚਰਨਾਂ ਦੇ ਵਿੱਚ ਰੱਖ ਲਓ ਮੈਨੂੰ। ਪਾਤਸ਼ਾਹ ਨੇ ਫਿਰ ਕਿਹਾ, ਜਿਹੜੀ ਤੂੰ ਆਸ ਲੈ ਕੇ ਆਇਆ ਉਹ ਮੰਗ ਲਾ, ਸਾਨੂੰ ਪਤਾ ਵੀ ਤੂੰ ਕੋਈ ਆਸ ਲੈ ਕੇ ਆਇਆ ਸੀ। ਪਾਤਸ਼ਾਹ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ। ਪਾਤਸ਼ਾਹ ਕਹਿੰਦੇ ਕੁਝ ਨਹੀਂ ਚਾਹੀਦਾ? ਕਹਿੰਦਾ ਨਹੀਂ ਮਹਾਰਾਜ। ਚੱਲ ਫਿਰ ਕੱਲ ਨੂੰ ਆਈ, ਕੱਲ ਨੂੰ ਫਿਰ ਆਈ, ਇੱਕ ਵਾਰ ਵਿਚਾਰ ਕਰ ਲੈ, ਤੇਰੇ ਵਾਸਤੇ ਗੁਰੂ ਨਾਨਕ ਦੇ ਬੂਹੇ ਖੁੱਲੇ ਨੇ, ਜੋ ਤੂੰ ਮੰਗੇਗਾ ਤੈਨੂੰ ਮਿਲ ਜਾਣਾ। ਆਪਣੇ ਘਰ ਚਲਾ ਗਿਆ, ਬੜਾ ਖੁਸ਼ ਹੈ, ਚਿਹਰੇ ਤੇ ਰੌਣਕ ਬੜੀ ਹੈ। ਘਰ ਵਾਲੀ ਨੇ ਪੁੱਛਣਾ ਕੀਤਾ, ਪਤੀ ਪਰਮੇਸ਼ਰ ਅੱਜ ਚਿਹਰੇ ਤੇ ਰੌਣਕ ਬੜੀ ਹੈ, ਹਾਸਾ ਬੜਾ, ਖੁਸ਼ੀ ਬੜੀ ਹੈ, ਕਾਹਦੀ ਖੁਸ਼ੀ ਹੈ, ਕਾਹਦਾ ਚਾਅ ਹੋਇਆ ਪਿਆ ਤੁਹਾਨੂੰ? ਭਾਈ ਆਦਮ ਜੀ ਕਹਿੰਦੇ, ਭਾਗਵਾਨੇ ਅੱਜ ਗੁਰੂ ਰਾਮਦਾਸ ਮਹਾਰਾਜ ਨੇ ਮੈਨੂੰ ਬੁਲਾਇਆ ਸੀ, ਮਹਾਰਾਜ ਆਏ ਸੀ, ਮੈਂ ਰੱਜ ਕੇ ਦੀਦਾਰ ਕੀਤੇ ਗੁਰੂ ਰਾਮਦਾਸ ਪਾਤਸ਼ਾਹ ਦੇ। ਤੇ ਭਾਗਵਾਨੇ ਤੈਨੂੰ ਪਤਾ ਹੈ, ਪਾਤਸ਼ਾਹ ਨੇ ਮੈਨੂੰ ਪੁੱਛਿਆ ਸੀ ਵੀ ਤੈਨੂੰ ਕੀ ਚਾਹੀਦਾ, ਮੰਗ ਲਾ, ਜੋ ਕੁਝ ਮੰਗਣਾ ਤੈਨੂੰ ਸਭ ਕੁਝ ਹੀ ਦੇ ਦੇਣਾ। ਤੇ ਘਰ ਵਾਲੀ ਨੇ ਕਿਹਾ ਫਿਰ ਤੁਸੀਂ ਕੀ ਮੰਗਿਆ? ਕਹਿੰਦਾ ਮੈਂ ਤੇ ਕੁਝ ਨਹੀਂ ਮੰਗਿਆ। ਕਹਿੰਦੀ ਤੂੰ ਕਹਿ ਦੇਣਾ ਸੀ ਵੀ ਮੈਨੂੰ ਪੁੱਤ ਚਾਹੀਦਾ, ਮੇਰੇ ਘਰ ਕੋਈ ਔਲਾਦ ਨਹੀਂ। ਉਹ ਕਹਿੰਦਾ ਭਗਵਾਨ ਨੇ ਮੈਂ ਸ਼ਰਮ ਕਰ ਬੈਠਾ, ਮੈਨੂੰ ਸ਼ਰਮ ਆਉਂਦੀ ਸੀ, ਲੋਕਾਂ ਕਹਿਣਾ ਬੁੱਢੇ ਉਮਰੇ ਗੁਰੂ ਰਾਮਦਾਸ ਬਾਪੂ ਤੋਂ ਪੁੱਤ ਮੰਗਦਾ, ਬੁੱਢਾ ਹੋ ਗਿਆ, ਸ਼ਰਮ ਮਹਿਸੂਸ ਕਰਦਾ ਅਗਲਾ ਜਦੋਂ ਬੁੱਢਾ ਹੋ ਜਾਏ ਵੀ ਇਸ ਉਮਰ ਦੇ ਵਿੱਚ ਬੰਦਾ ਔਲਾਦ ਦਾ ਸੁੱਖ ਭਾਲੇ, ਔਲਾਦ ਚਾਹੀਦੀ ਹੋਵੇ, ਅਗਲਾ ਸ਼ਰਮ ਜਾ ਮਹਿਸੂਸ ਕਰਦਾ। ਘਰ ਵਾਲੀ ਨੇ ਕਿਹਾ, ਪਤੀ ਪਰਮੇਸ਼ਰ ਗੁਰੂ ਰਾਮਦਾਸ ਮਹਾਰਾਜ ਤੋਂ ਕਾਹਦੀ ਸ਼ਰਮ ਹੈ, ਉਹ ਤੇ ਸਭ ਦੇ ਦਿਲਾਂ ਦੀਆਂ ਜਾਣਦੇ ਹੈ।
ਉਹ ਦੇਣ ਵਾਲੇ ਸੀ, ਤੂੰ ਮੰਗਿਆ ਹੀ ਨਹੀਂ ਆ, ਮੰਗ ਲੈਂਦਾ। ਭਗਵਾਨ ਨੇ ਪਾਤਸ਼ਾਹ ਨੇ ਕੱਲ ਨੂੰ ਸੱਦਿਆ, ਕੱਲ ਨੂੰ ਮਨ ਬਣਾ ਕੇ ਆਈ। ਘਰ ਵਾਲੀ ਨੇ ਕਿਹਾ ਕੱਲ ਨੂੰ ਮੈਂ ਤੇਰੇ ਨਾਲ ਚੱਲਣਾ, ਮੈਨੂੰ ਪਤਾ ਤੁਸੀਂ ਫੇਰ ਨਹੀਂ ਪਾਤਸ਼ਾਹ ਤੋਂ ਕੁਝ ਮੰਗਣਾ, ਸ਼ਰਮ ਕਰ ਜਾਓਗੇ, ਮੈਂ ਮੰਗ ਲੂੰ ਤੇਰੇ ਥਾਂ ਤੇ। ਹੁਣ ਆਸ ਤੇ ਮੈਨੂੰ ਵੀ ਹੈ, ਸੇਵਾ ਤੇ ਆਪਾਂ ਇਸ ਵਾਸਤੇ ਸ਼ੁਰੂ ਕੀਤੀ ਨਾ ਵੀ ਮਹਾਰਾਜ ਸਾਨੂੰ ਕੁਝ ਦੇਣਗੇ, ਆਸ ਲੈ ਕੇ ਗਏ ਸੀ। ਤੇ ਭਾਈ ਆਦਮ ਜੀ ਕਹਿੰਦੇ ਭਗਵਾਨ ਨੇ ਮੇਰੀ ਤੇ ਆਸ ਮੁੱਕ ਗਈ ਹੈ, ਹੁਣ ਤੇ ਬਸ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਚਾਹੀਦੀ ਹੈ। ਇੰਨਾ ਆਨੰਦ, ਇੰਨੀ ਸ਼ਾਂਤੀ, ਇੰਨਾ ਪ੍ਰੇਮ ਕਦੇ ਨੇ ਕਿਸੇ ਨੇ ਕਦੇ ਨਹੀਂ ਸਾਨੂੰ ਕਿਸੇ ਨੇ ਕੀਤਾ। ਇਹ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਪ੍ਰੇਮ ਕੀਤਾ, ਆਪ ਬੁਲਾਇਆ ਸੱਦਿਆ। ਅਗਲਾ ਦਿਨ ਹੋਇਆ ਨਾ, ਦੋਨੋਂ ਪਤੀ ਪਤਨੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਪਹੁੰਚ ਗਏ। ਦੀਵਾਨ ਸਜਿਆ ਹੋਇਆ, ਨਮਸਕਾਰ ਕਰਕੇ ਬੈਠ ਗਏ। ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਸੇਵਾਦਾਰਾਂ ਨੂੰ ਕਹਿੰਦੇ, ਭਾਈ ਆਦਮ ਜੀ ਆਏ? ਪਾਤਸ਼ਾਹ ਜੀ ਆਏ ਨੇ, ਉਹ ਪਿੱਛੇ ਬੈਠੇ ਨੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸੱਦੋ ਫਿਰ ਉਹਨਾਂ ਨੂੰ। ਭਾਈ ਆਦਮ ਜੀ ਨੂੰ ਬੁਲਾਇਆ। ਦੋਨੋਂ ਪਤੀ ਪਤਨੀ ਗਲ ਵਿੱਚ ਪੱਲੂ ਪਾ ਕੇ ਮਹਾਰਾਜ ਦੇ ਸਨਮੁਖ ਹੋ ਕੇ ਸਾਹਮਣੇ ਹੋ ਕੇ ਖੜ ਗਏ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਭਾਈ ਆਦਮ ਜੀ, ਮਨ ਨਾਲ ਵਿਚਾਰ ਕੀਤਾ ਵੀ ਕੀ ਚਾਹੀਦਾ ਸੀ? ਕੁਝ ਨਹੀਂ ਬੋਲਦਾ, ਚੁੱਪ ਜੇ ਖੜਾ, ਵੀ ਕੀ ਮੰਗਾ ਮਹਾਰਾਜ ਤੋਂ ਮੈਂ। ਫਿਰ ਘਰ ਵਾਲੀ ਨੇ ਕਹਿ ਦਿੱਤਾ, ਪਾਤਸ਼ਾਹ ਇਹਨੇ ਨਹੀਂ ਮੰਗਣਾ, ਮੈਂ ਮੰਗ ਲੈਂਦੀ ਐ। ਪਾਤਸ਼ਾਹ ਨੇ ਕਿਹਾ ਦੱਸ ਧੀਏ ਕੀ ਚਾਹੀਦਾ? ਕਹਿੰਦੀ ਪਾਤਸ਼ਾਹ ਤੇਰਾ ਦਿੱਤਾ ਹੋਇਆ ਘਰ ਦੇ ਵਿੱਚ ਸਭ ਕੁਝ ਹੈ, ਘਰ ਦੇ ਥਾਂ ਤੇ ਘਰ ਹੈ, ਜ਼ਮੀਨ ਦੇ ਥਾਂ ਤੇ ਜ਼ਮੀਨ ਹੈ, ਧਨ ਦੇ ਥਾਂ ਤੇ ਧਨ ਹੈ, ਸਭ ਕੁਝ ਹੀ ਤੇਰਾ ਦਿੱਤਾ, ਸਾਡਾ ਤੇ ਕੁਝ ਵੀ ਨਹੀਂ। ਮੇਰਾ ਮਿਜਮੈ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਸਾਡਾ ਤੇ ਕੁਝ ਨਹੀਂ ਮਹਾਰਾਜ, ਸਭ ਕੁਝ ਹੀ ਤੇਰਾ। ਪਾਤਸ਼ਾਹ ਨੇ ਅੱਛਾ ਧੀਏ ਫਿਰ ਦੱਸ ਕੀ ਚਾਹੀਦਾ, ਹੋਰ ਕੀ ਚਾਹੀਦਾ ਫਿਰ? ਪਾਤਸ਼ਾਹ ਬੜਾ ਲੰਮਾ ਸਮਾਂ ਹੋ ਗਿਆ ਸਾਡੀ ਮੈਰਿਜ ਹੋਈ ਨੂੰ, ਹੁਣ ਤੇ ਸਰੀਰ ਬੁੱਢਾ ਹੋ ਗਿਆ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ, ਇਹ ਸਰੀਰ ਰੂਪੀ ਜ਼ਮੀਨ ਬੰਜਰ ਪਈ ਹੈ, ਇਹ ਉਪਜਾਊ ਨਹੀਂ ਹੋਈ ਮਹਾਰਾਜ। ਪਾਤਸ਼ਾਹ ਇਸ ਜ਼ਮੀਨ ਨੂੰ ਉਪਜਾਊ ਕਰ ਦਿਓ, ਮਿਹਰਾਂ ਦੀਆਂ ਨਜ਼ਰਾਂ ਮਾਰ ਦਿਓ ਮਹਾਰਾਜ, ਕਿਰਪਾ ਕਰ ਦਿਓ। ਮੈਨੂੰ ਪੁੱਤ ਚਾਹੀਦਾ ਹੈ, ਮੇਰੀ ਝੋਲੀ ਭਰ ਦਿਓ ਪੁੱਤ ਨਾਲ। ਆਖੋ ਸਤਨਾਮ ਸ਼੍ਰੀ। ਜਦੋਂ ਭਾਈ ਆਦਮ ਜੀ ਦੇ ਘਰ ਵਾਲੀ ਨੇ ਪੁੱਤ ਮੰਗਿਆ ਨਾ, ਤੇ ਮਹਾਰਾਜ ਇੱਕਦਮ ਚੁੱਪ ਹੋ ਗਏ। ਦੀਵਾਨ ਹਾਲ ਵਿੱਚ ਸ਼ਾਂਤੀ ਜੀ ਵਰਤ ਗਈ। ਮਹਾਰਾਜ ਥੋੜਾ ਸਮਾਂ ਚੁੱਪ ਰਹੇ। ਪਾਤਸ਼ਾਹ ਨੇ ਕਿਹਾ, ਧੀਏ ਭਾਈ ਆਦਮ ਜੀ, ਤੁਹਾਡੇ ਕਰਮਾਂ ਦੇ ਵਿੱਚ ਪੁੱਤ ਹੈ ਨਹੀਂ, ਤੁਹਾਡੇ ਕਰਮਾਂ ਦੇ ਵਿੱਚ ਔਲਾਦ ਨਹੀਂ। ਤੇ ਭਾਈ ਆਦਮ ਦੇ ਘਰ ਵਾਲੀ ਕਹਿੰਦੀ, ਪਾਤਸ਼ਾਹ ਤੁਸੀਂ ਤੇ ਕਿਹਾ ਸੀ ਜੋ ਮੰਗੋਗੇ ਸੋ ਮਿਲ ਜਾਏਗਾ, ਤੇ ਪਾਤਸ਼ਾਹ ਹੁਣ ਮੰਗ ਤੇ ਰਹੇ ਆਂ, ਪਾਤਸ਼ਾਹ ਹੁਣ ਦੇ ਦਿਓ, ਝੋਲੀ ਭਰ ਦਿਓ, ਜਵਾਬ ਨਾ ਦਿਓ। ਪਾਤਸ਼ਾਹ ਬੜੇ ਪੀਰ ਫਕੀਰ ਮਨਾਏ, ਕਿਸੇ ਨੇ ਬਾਂਹ ਨਹੀਂ ਫੜੀ। ਪਾਤਸ਼ਾਹ ਬੜੀ ਆਸ ਲੈ ਕੇ ਤੇਰੇ ਘਰ ਆਏ ਆਂ, ਕਿਰਪਾ ਕਰ ਦਿਓ, ਮਿਹਰ ਕਰ ਦਿਓ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਪ੍ਰੇਮ ਦੇਖ ਕੇ, ਭਾਵਨਾ ਦੇਖ ਕੇ ਭਾਈ ਆਦਮ ਜੀ ਨੂੰ ਕਹਿੰਦੇ ਨੇ, ਭਾਈ ਆਦਮ ਜੀ, ਗੁਰੂ ਨਾਨਕ ਦੀ ਰਹਿਮਤ ਹੋਈ, ਤੁਹਾਡੇ ਕਰਮਾਂ ਵਿੱਚ ਕੋਈ ਔਲਾਦ ਨਹੀਂ ਸੀ। ਤੇ ਮੇਰਾ ਗੁਰੂ, ਨੋਟ ਕਰਿਓ ਗੱਲ, ਮੇਰਾ ਗੁਰੂ ਕਰਮਾਂ ਤੋਂ ਵੀ ਉੱਤੇ ਹੈ। ਕਰਮਾਂ ਵਿੱਚ ਨਾ ਵੀ ਚੀਜ਼ ਹੋਵੇ ਨਾ, ਤੇ ਪਾਤਸ਼ਾਹ ਜੀ ਫਿਰ ਵੀ ਦੇ ਦਿੰਦੇ। ਭਾਈ ਆਦਮ ਨੂੰ ਕਹਿੰਦੇ, ਤੇਰੇ ਕਰਮਾਂ ਵਿੱਚ ਔਲਾਦ ਨਹੀਂ ਸੀ, ਪਰ ਫਿਰ ਵੀ ਅਸੀਂ ਆਪਣੇ ਹਿੱਸੇ ਦਾ ਪੁੱਤ ਤੇਰੀ ਝੋਲੀ ਵਿੱਚ ਪਾਉਣ ਲੱਗੇ ਆਂ। ਲੈ ਤੇਰੇ ਘਰ ਇੱਕ ਸੋਹਣਾ ਲਾਲ ਜੰਮੇਗਾ, ਉਹਦਾ ਨਾਮ ਭਾਈ ਭਗਤੂ ਰੱਖੀ। ਭਾਈ ਭਗਤੂ ਗੁਰੂ ਨਾਨਕ ਦੀ ਵਡਿਆਈ ਬੜੀ, ਰਹਿਮਤ ਬੜੀ ਹੋਏਗੀ, ਉਹਦਾ ਨਾਮ ਭਾਈ ਭਗਤੂ ਰੱਖੀ। ਆਖੋ ਸਤਨਾਮ ਸ਼੍ਰੀ। ਇੱਕ ਹੋਰ ਗੱਲ ਭਾਈ ਆਦਮ ਜੀ, ਤੇਰੀ ਗਰੀਬੀ ਵੀ ਕੱਟੀ ਗਈ, ਤੇਰੇ ਘਰ ਹੁਣ ਸ਼ਾਂਤੀ ਹੀ ਸ਼ਾਂਤੀ, ਸੁੱਖ ਹੀ ਸੁੱਖ ਹੋਣਗੇ। ਇੱਕ ਦਿਨ ਐਸਾ ਆਇਆ, ਕੈਂਸਲ ਦੀ ਰਿਆਸਤ ਭਾਈ ਦੇਸੋਂ ਨੇ ਬਣਾਈ, ਤੇ ਉਸੇ ਹੀ ਕੈਂਸਲ ਦੀ ਕੈਂਥਲ ਦੀ ਰਿਆਸਤ ਦਾ ਰਾਜਾ ਭਾਈ ਭਗਤੂ ਦਾ ਭਾਈ ਆਦਮ ਜੀ ਦਾ ਪੋਤਾ ਭਾਈ ਉਦੇ ਸਿੰਘ ਰਾਜਾ ਬਣਿਆ। ਕੋ ਸਤਨਾਮ ਸ਼੍ਰੀ। ਘਰ ਵਿੱਚ ਗਰੀਬੀ ਵੀ, ਥੋੜੀ ਜ਼ਮੀਨ ਸੀ, ਜਿੱਥੇ ਮਹਾਰਾਜ ਨੇ ਪੁੱਤ ਦਿੱਤਾ ਨਾ, ਪੁੱਤ ਭਾਈ ਆਦਮ ਨੂੰ, ਪਾਤਸ਼ਾਹ ਨੇ ਕਿਹਾ ਗੁਰੂ ਨਾਨਕ ਦੀ ਨਜ਼ਰ ਹੀ ਤੁਹਾਡੇ ਤੇ ਬਹੁਤ ਹੋਈ, ਗੁਰੂ ਨਾਨਕ ਤੁਹਾਡੀ ਸੇਵਾ ਤੋਂ ਕੁਰਬਾਨ ਹੈ, ਤੁਹਾਡੇ ਘਰ ਪੁੱਤ ਹੋਏਗਾ, ਸਮਾਂ ਪਏਗਾ ਤੁਹਾਡੀ ਗਰੀਬੀ ਵੀ ਚੱਕੀ ਜਾਣੀ ਹੈ। ਸਮਾਂ ਪਿਆ, ਭਾਈ ਆਦਮ ਦਾ ਪੋਤਰਾ ਫਿਰ ਕੈਂਥਲ ਦੀ ਰਿਆਸਤ ਦਾ ਰਾਜਾ ਬਣਿਆ। ਕੋ ਸਤਨਾਮ ਸ਼੍ਰੀ। ਬਸ ਗੱਲ ਤੇ ਭਾਵਨਾ ਦੀ ਹੈ ਨਾ, ਪ੍ਰੇਮ ਦੀ ਗੱਲ ਹੈ।